Punjab National Bank ਦੀਆਂ ਵਿਆਜ ਦਰਾਂ FD ਤੇ ਸਤੰਬਰ 2025 ਦੀਆਂ। ਪੰਜਾਬ ਨੈਸ਼ਨਲ ਬੈਂਕ 'ਚ 390 ਦਿਨ ਤੇ ਸਭ ਤੋਂ ਜ਼ਿਆਦਾ ਵਿਆਜ ਮਿਲਦਾ। ਜਨਰਲ ਲਈ 6.60%, ਸੀਨੀਅਰ ਸਿਟੀਜ਼ਨ ਲਈ 7.10%, ਸੁਪਰ ਸੀਨੀਅਰ ਸਿਟੀਜ਼ਨ ਲਈ 7.40% ਵਿਆਜ ਮਿਲਦਾ। ਤੇ ਜਾਂਦੇ ਜਾਂਦੇ ਚੈਨਲ ਸਬਸਕ੍ਰਾਈਬ ਕਰ ਦੇਣਾ, ਵੀਡੀਓ ਲਾਈਕ ਕਰ ਦੇਣਾ ਤੇ ਸ਼ੇਅਰ ਕਰ ਦੇਣਾ।